ਸਾਡੇ ਭਾਰਤ ਵਾਲਿਆਂ ਨੂੰ ਅਜੇ ਕਿਸੇ ਕਿਸਮ ਦੀ ਚਿੰਤਾ ਨਹੀਂ। ਅਮਰੀਕਾ ਵਿੱਚ ਚਿੰਤਾ ਹੈਗੀ ਕਿ ਨਹੀਂ ਹੈਗੀ, ਮੈਨੂੰ ਕੋਈ ਪਤਾ ਨਹੀਂ। ਰੂਸ ਵਿੱਚ ਕਿੰਨੀ, ਉਹ ਵੀ ਮੈਨੂੰ ਪਤਾ ਨਹੀਂ। ਪਰ ਸਾਡੇ ਸਾਹਮਣੇ ਅੱਜ ਦੀਆਂ ਖਬਰਾਂ ਨੇ। ਤਿੰਨ ਦੇਸ਼ ਫਿਨਲੈਂਡ, ਨਾਰਵੇ, ਸਵੀਡਨ, ਉਹਨਾਂ ਬਾਰੇ ਅੱਜ ਤੜਕੇ ਤੋਂ ਖਬਰ ਆ ਰਹੀ ਆ ਕਿ ਉਹਨਾਂ ਤਿੰਨਾਂ ਨੇ ਆਪੋ ਆਪਣੇ ਲੋਕਾਂ ਨੂੰ ਇਹ ਕਹਿ ਦਿੱਤਾ ਕਿ ਜੰਗ ਲੱਗ ਸਕਦੀ, ਉਹਦੇ ਵਾਸਤੇ ਤਿਆਰੀਆਂ ਕਰੋ। ਅਸੀਂ ਗੁਆਂਢ ਮੱਥਾ, ਰੂਸ ਵੀ ਨੇੜੇ ਆ ਤੇ ਯੂਕਰੇਨ ਵੀ ਆ। ਜੇ ਕੋਈ ਉਹੋ ਜਿਹੀ ਘਟਨਾ ਵਾਪਰ ਗਈ ਤੇ ਕੀ ਕਰਨਾ, ਤੁਸੀਂ ਆਪਣੀ ਤਿਆਰੀ ਕਰੋ। ਤਿਆਰੀ ਦੇ ਵਿੱਚ ਆਪੋ ਆਪਣੀ ਫੌਜ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਜੇ ਇਧਰੋਂ ਜਾਂ ਉਧਰੋਂ ਕੋਈ ਘਟਨਾ ਵਾਪਰਦੀ ਆ, ਅਸੀਂ ਅਜੇ ਤੱਕ ਜੰਗ ਵਿੱਚ ਸ਼ਾਮਲ ਨਹੀਂ, ਪਰ ਸਾਨੂੰ ਉਹਦਾ ਜਵਾਬ ਦੇਣਾ ਪੈ ਸਕਦਾ। ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਆਪਣੇ ਲੋਕਾਂ ਨੂੰ ਆਖਿਆ, ਆਪਣੇ ਘਰਾਂ ਵਿੱਚ ਖਾਣ ਦਾ ਸਮਾਨ ਇੰਨਾ ਕੁ ਭਰ ਲਓ ਕਿ ਜੇ ਕੱਲ ਨੂੰ ਜੰਗ ਲੱਗ ਜਾਵੇ ਤੇ ਉਸ ਸਥਿਤੀ ਤੁਹਾਨੂੰ ਭੁੱਖੇ ਨਾ ਮਰਨਾ ਪਵੇ, ਆਪੋ ਆਪਣਾ ਸੰਭਾਲੋ। ਇਹ ਵੀ ਪਤਾ ਲੱਗਾ ਕਿ ਪੰਜ ਜਾਂ ਛੇ ਦੇਸ਼ਾਂ ਨੇ ਹੁਣ ਤੱਕ ਜੰਗ ਚੱਲਦੀ ਦੌਰਾਨ ਵੀ ਯੂਕਰੇਨ ਦੀ ਰਾਜਧਾਨੀ 'ਚ ਆਪਣੀਆਂ ਐਮਬੈਸੀਆਂ, ਆਪਣੇ ਦਫ਼ਤਰ ਖੁੱਲੇ ਰੱਖੇ ਸਨ। ਉਹ ਸਾਰੇ ਦਫ਼ਤਰ ਕੱਲ ਦੇ ਸਮੇਟਣੇ ਸ਼ੁਰੂ ਕਰ ਦਿੱਤੇ ਆ। ਇਹ ਦਫ਼ਤਰ ਸਮੇਟਣੇ ਸ਼ੁਰੂ ਕਰਨ ਦਾ ਮਤਲਬ ਇਹ ਆ ਕਿ ਰੂਸ ਵਾਲੀ ਐਟਮ ਦੀ ਧਮਕੀ ਨੇ ਸਾਰੀ ਦੁਨੀਆ 'ਚ ਸਹਿਮ ਪੈਦਾ ਕੀਤਾ। ਇਸ ਧਮਕੀ ਬਾਰੇ ਯੂਐਨ ਨੂੰ ਖੜੇ ਪੈਰ ਇਜਲਾਸ ਸੱਦ ਕੇ ਕੋਈ ਨਾ ਕੁਝ ਕਰਨਾ ਚਾਹੀਦਾ, ਨਹੀਂ ਤੇ ਕਿਤੇ ਜਿਹੜੀ ਉਹ ਬਾਬੇ ਕਹਿੰਦੇ ਹੁੰਦੇ ਸੀ।